ਗੱਲਬਾਤ ਸਾਰੀ ਓਕੇ ਆ ਮੋਟਰਸਾਈਕਲਾਂ ਦੀ। ਤੇ ਇੱਧਰ ਖੜਾ, ਇੱਧਰ ਵੀ 100 ਆ, ਆਹ ਖੜਾ, ਇਹ ਵੈਸੇ ਰੰਗ ਹੋਇਆ ਹੋਇਆ, ਤਿਆਰ ਹੋਇਆ ਹੋਇਆ। ਤੇ ਇੱਧਰ ਆ ਖੜਾ, ਇੱਕ ਆ ਖੜਾ ਆਪਣੇ ਕੋਲ ਪਾਸਿੰਗ ਵਾਲਾ yamaha। ਤੇ ਚੈੱਕ ਕਰ ਲਓ ਕੰਡੀਸ਼ਨ, ਡਿਟੇਲ ਮੈਂ ਥੋੜੀ ਦਿੰਨਾ, ਰੁਕ ਕੇ 1 ਮਿੰਟ। ਤੇ ਇੱਕ ਇੱਧਰ ਆ ਖੜਾ, ਇਹ ਵੀ 100 ਆ, ਇਹ ਵੀ 100 ਆ, ਇਹ 135 ਆ। ਤੇ ਉਸ ਤੋਂ ਬਾਅਦ ਚੋਂ ਇਹ 100 ਆ। 0 ਨੰਬਰ ਕਿੱਟ ਆ ਬਾਈ, 25 ਤੱਕ ਪਾਸਿੰਗ ਆ। ਆਹ ਮੁਰਦਾ ਪਿਆ ਇੱਧਰ, ਜਿਹਨੂੰ ਮੁਰਦਾ ਚੈੱਕ ਕਰਾ ਦੇ।
ਪਾਸਿੰਗ ਹੈ ਵੀ 27 ਤੱਕ।
ਸਟਾਰਟ ਹੋ ਗਿਆ ਬਈ। ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ। ਤੇ ਅੱਜ ਆਪਾਂ ਤੁਹਾਡੀ ਡਿਮਾਂਡ ਤੇ, ਆਪਣਾ ਪੇਜ ਵੀ ਵੈਸੇ yamaha ਦਾ ਹੀ ਆ, ਤੇ ਆਪਾਂ yamaha ਲੈ ਕੇ ਆਏ ਤੁਹਾਡੇ ਵਾਸਤੇ ਅੱਜ ਸਾਰੇ ਸੇਲ ਵਾਸਤੇ। ਆਪਣੇ ਕੋਲ ਪਾਸਿੰਗ ਵਾਲੇ ਵੀ ਹੈਗੇ, 135 ਵੀ ਹੈਗੇ ਆ, ਇਹ 100 ਵੀ ਹੈਗੇ ਆ। ਤੇ ਹੋਰ ਗੱਲਬਾਤ ਆਪਾਂ ਦੇਖਦੇ ਆ, ਕਰਾਉਂਦੇ ਆ ਵੀਡੀਓ 'ਚ। ਮੋਟਰਸਾਈਕਲ ਆਪਣੇ ਕੋਲ ਬਹੁਤ ਖੜੇ ਆ, ਆਪਾਂ ਵੇਚਣੇ ਆ ਸਾਰੇ। ਜੇ ਮੇਰੇ ਵੀਰ ਭਰਾ ਨੇ ਕਿਸੇ ਨੇ ਮੋਟਰਸਾਈਕਲ ਵੇਚਣਾ ਹੋਵੇ ਤੇ ਆਪਾਂ ਨੂੰ ਦੱਸ ਸਕਦਾ, ਆਪਾਂ ਲੈ ਲਾਂਗੇ ਆ ਕੇ। ਤੇ ਮੋਟਰਸਾਈਕਲ ਆਪਣੇ ਕੋਲ ਬਹੁਤ ਖੜੇ ਆ, ਦੋ ਤਿੰਨ ਪਾਸਿੰਗ ਵਾਲੇ ਖੜੇ ਆ ਤੇ ਦੋ ਤਿੰਨ ਵਿਦਆਊਟ ਪਾਸਿੰਗ ਖੜੇ ਆ ਤੇ ਯੱਦੀ ਖੜਾ ਆਪਣੇ ਕੋਲ। ਤੇ ਮੈਂ ਹੁਣ ਤੁਹਾਨੂੰ ਚੈੱਕ ਕਰਾਉਣਾ ਇੱਕ ਵਾਰ, ਜਿਹਨੂੰ ਉਧਰ ਜੱਦੀ ਦਿਖਾ ਦੇ ਉਧਰ। ਤੇ ਇੱਕ ਆਪਣੇ ਕੋਲ ਇੱਧਰ ਯੱਦੀ ਖੜਾ ਤੇ ਉਸ ਤੋਂ ਬਾਅਦ ਚ 100 ਰਿਹਾ, ਆਹ ਖੜਾ ਆਪਣੇ ਕੋਲ ਇੱਕ। ਤੇ 135 ਆ ਇਹ, 25 ਤੱਕ ਪਾਸਿੰਗ ਆ, ਰੰਗ ਨਾਲ ਦਾ, ਸਲੀਵ ਵੀ ਨਾਲ, ਕਿੱਟ ਵੀ ਨਾਲ ਦੀ ਹੈ ਇਹਦੀ, ਟਾਪੇ ਟੂਪੇ ਜਿੰਨਾ ਮੋਟਰਸਾਈਕਲ ਆ ਸਾਰਾ ਓਰੀਜਨਲ ਆ, 25 ਤੱਕ ਪਾਸਿੰਗ ਆ ਇਹਦੀ। ਤੇ ਇਹ ਯੱਦੀ ਰਿਹਾ। ਤੇ ਇਹ ਚੈੱਕ ਕਰ ਲਓ, ਮੈਂ ਤੁਹਾਨੂੰ ਸਾਰੀ ਡਿਟੇਲ ਦਿੰਦਾ। ਤੇ ਇਹ 100 ਰਿਹਾ। ਗੱਲਬਾਤ ਸਾਰੀ ਓਕੇ ਆ ਮੋਟਰਸਾਈਕਲਾਂ ਦੀ। ਤੇ ਇੱਧਰ ਖੜਾ, ਇੱਧਰ ਵੀ 100 ਆ, ਆਹ ਖੜਾ, ਇਹ ਵੈਸੇ ਰੰਗ ਹੋਇਆ ਹੋਇਆ, ਤਿਆਰ ਹੋਇਆ ਹੋਇਆ। ਆਪਾਂ ਹੁਣ ਪਹਿਲਾਂ ਡਿਟੇਲ ਦਵਾਂਗੇ, ਸਭ ਤੋਂ ਪਹਿਲਾਂ 100 ਦੀ ਡਿਟੇਲ ਦਵਾਂਗੇ। ਇਹ 100 ਆ, ਸਾਰਾ ਤਿਆਰ ਹੋਇਆ ਹੋਇਆ ਤੇ ਪੰਜਾਬ ਨੰਬਰ ਆ ਇਹ। ਤੇ ਮੈਂ ਇੰਜਨ ਚੈੱਕ ਕਰਾ ਦੇਣਾ, ਅਨਸਲੀਵ ਕਿੱਟ ਆ ਇਹਦੀ। ਤੇ ਬਾਬੇ ਉਹ ਇੰਜਨ ਵਧੀਆ ਮੋਟਰਸਾਈਕਲ ਦਾ, ਅਨਸਲੀਵ ਕਿੱਟ ਆ ਇਹਦੀ ਤੇ ਟੂਟੀ ਆਇਲ ਪੰਪ, ਯਾਨੀ ਕਿ ਕੰਮ ਸਾਰਾ A to Z okay ਆ ਮੋਟਰਸਾਈਕਲ ਦਾ। ਤੇ ਇਹ ਹੈਗਾ ਬਾਈ 99 ਮਾਡਲ ਆ ਇਹ, ਤੇ ਆਪਾਂ ਦਵਾਂਗੇ ਬਈ 60,000 ਦਾ ਇਹ। ਤੇ ਉਸ ਤੋਂ ਬਾਅਦ ਚੋਂ ਬਾਈ ਇੱਧਰ ਪਾਸਿੰਗ ਵਾਲਾ ਖੜਾ, ਚਲੋ ਥੋੜਾ ਜਿਹਾ ਨੇੜੇ ਆ ਜਾ। ਤੇ ਇਹ ਪਾਸਿੰਗ ਵਾਲਾ ਖੜਾ ਬਈ, ਮਿੱਟੀ ਮੁੱਟੀ ਜਮੀ ਹੋਈ ਆ ਤੇ ਕਾਫੀ ਟਾਈਮ ਹੋ ਗਿਆ ਆਪਾਂ ਸਟਾਰਟ ਸਟੂਟ ਨਹੀਂ ਕਰਿਆ ਹੈਗਾ।
ਤੇ ਇਹ ਹੈਗਾ ਬਈ 2002 ਮਾਡਲ। ਤੇ ਬਈ ਇਹ ਦਵਾਂਗੇ, ਪਾਸਿੰਗ ਹੈਗੀ ਇਹਦੀ, ਇਹ ਦਵਾਂਗੇ ਆਪਾਂ ਬਈ ਤੇ 80,000 ਦਾ। ਲਾਏ ਲੂਏ ਲੱਗਿਆ, 0 ਨੰਬਰ ਕਿੱਟ ਹੈ ਇਹ 'ਚ ਵੀ, ਕਿੱਟ ਜਾਣੀ ਕਿ ਇੰਜਣ ਵਰਕ ਸਾਰਾ ਕੁਝ ਓਕੇ ਆਪਣਾ। ਤੇ ਲਾਏ ਟਾਇਰ ਵਧੀਆ ਨਵੇਂ ਨੇ, ਇੰਜਣ ਵਧੀਆ ਇਹਦਾ। ਤੇ ਉਧਰ ਉਹ ਖੜਾ ਬਈ 100 ਆ, ਉਹ ਤਿਆਰ ਹੁੰਦਾ, ਉਹਨੂੰ ਡਿਸਕ ਬ੍ਰੇਕ ਲੱਗੀ ਹੋਈ ਆ ਤੇ ਉਹ ਵੀ 90 ਮਾਡਲ ਆ ਉਹ, ਤੇ ਉਹ ਵੀ ਆਪਾਂ 85,000 ਦੇ ਦਵਾਂਗੇ। ਉਹ ਵਿਦਆਊਟ ਪਾਸਿੰਗ ਆ ਬਾਈ, ਉਹ 85,000 ਰੁਪਏ ਡਿਮਾਂਡ ਆ ਆਪਣੀ ਮੋਟਰਸਾਈਕਲ ਦੀ। ਤੇ ਉਸ ਤੋਂ ਬਾਅਦ ਚੋਂ ਜੰਡੂ ਬਾਈ ਇੱਧਰ ਆ ਜਾ। ਤੇ ਬਾਈ ਹੁਣ 100 ਆ ਗਿਆ, 1994 ਮਾਡਲ ਆ, ਲਾਏ ਟਾਇਰ ਵਧੀਆ ਲੱਗੇ ਹੋਏ ਨੇ, ਮੋਟਰਸਾਈਕਲ ਦੀ ਕੰਡੀਸ਼ਨ ਵਧੀਆ ਓਕੇ ਆ। ਤੇ ਨਾਭੀ ਜਿਹੇ ਰੰਗ ਦਾ ਚੈਰੀ ਜਿਹਾ ਲਾ ਲਓ, ਮਿਕਸ ਜਿਹਾ ਹੀ ਆ ਇਹ। ਤੇ ਅਨਸਲੀਵ ਕਿੱਟ ਆ ਬਾਈ ਇਹਦੀ। ਇਹ ਮੋਟਰਸਾਈਕਲ ਸਾਰਾ ਤਿਆਰ ਹੋਇਆ ਹੋਇਆ, ਬਾਅਦ ਚਾਬੀ ਦੀ ਇਹਦੀ। ਤੇ ਇੰਜਣ ਵਧੀਆ ਬਾਈ ਇਹਦਾ, ਮੈਂ ਤੁਹਾਨੂੰ ਚੈੱਕ ਕਰਾ ਦਿੰਦਾ, ਵਾਇਰਿੰਗ ਵੂਰਿੰਗ ਸਾਰੀ ਓਕੇ ਆ। ਮੋਟਰਸਾਈਕਲ ਪਹਿਲੀ ਕੀ ਇੱਕ ਸਟਾਰਟ ਆ। ਤੇ ਇੰਜਣ ਚੈੱਕ ਕਰ ਲਓ ਬਾਈ, ਟੂਟੀਐਲ ਪੰਪ ਵਗੈਰਾ ਸਾਰਾ ਵਰਕਿੰਗ ਹੈ ਮੋਟਰਸਾਈਕਲ ਦਾ। ਇੰਜਣ ਬਫਿੰਗ ਹੋਇਆ ਹੋਇਆ, ਨਿਕਲ ਨੁਕਲ ਹੋਇਆ ਹੋਇਆ। ਤੇ ਕੰਡੀਸ਼ਨ ਚੈੱਕ ਕਰ ਲਓ ਮੋਟਰਸਾਈਕਲ ਦੀ, 1994 ਮਾਡਲ ਆ ਇਹ, ਵਿਦਆਊਟ ਪਾਸਿੰਗ ਆ ਇਹ। ਤੇ ਆਪਣੀ ਡਿਮਾਂਡ ਹੈਗੀ ਹੈ ਬਈ 65,000 ਇਹ ਮੋਟਰਸਾਈਕਲ ਦੀ। 100 ਆ ਇਹ, ਅਨਸਲੀਵ ਕਿੱਟ ਆ ਇਹਦੀ। ਤੇ ਸਟਾਰਟਿੰਗ ਸਟੂਟਿੰਗ ਮੈਂ ਤੁਹਾਨੂੰ ਚੈੱਕ ਕਰਕੇ ਦਿਖਾਤੀ ਹੈ ਇਹਦੀ। ਤੇ ਲੈ ਵੀ ਦੋਸਤੋ, ਹੁਣ ਆ ਗਿਆ ਆਪਣੇ ਕੋਲ yamaha 135 ਆ, 0 ਨੰਬਰ ਕਿੱਟ ਆ ਬਾਈ। ਪਹਿਲੀ ਗੱਲ ਤਾਂ 0 ਨੰਬਰ ਕਿੱਟ ਮਿਲਦੀ ਨਹੀਂ ਹੈਗੀ। ਤੇ ਹੋਰ ਗੱਲ ਤੁਹਾਨੂੰ ਮੈਂ ਬੜੀ ਦੱਸਦਾ, ਨਾਲ ਦਾ ਰੰਗ ਆ ਇਹਦਾ, ਨਾਲ ਦਾ ਰੰਗ ਆ, 25 ਤੱਕ ਪਾਸਿੰਗ ਆ ਮੋਟਰਸਾਈਕਲ ਦੀ। ਤੇ ਓਰੀਜਨਲ ਆ ਸਾਰਾ, ਜਿਵੇਂ ਚੱਕੇ ਤੋਂ ਲਾ ਕੇ, ਚੱਕਿਆਂ ਤੋਂ ਲੈ ਕੇ ਟੈਂਕੀ ਲੈ ਲਓ, ਮੀਟਰ ਲੈ ਲਓ, ਜਿੰਨੀ ਵੀ ਚੀਜ਼ਾਂ ਬਈ ਸਾਰੀਆਂ ਓਰੀਜਨਲ ਆ। ਤੇ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਛੋਟੀ ਜਿਹੀ ਗੱਲ, ਮੈਨੂੰ ਅੱਜ ਥੋੜੀ ਜਿਹੀ ਕਾਹਲੀ ਆ ਤੇ ਬਾਜ ਬਾਈ ਨੇ ਬੁਲਾ ਲਿਆ ਮੈਨੂੰ, ਮੈਂ ਕਿਹਾ ਚੱਲ ਆਪਾਂ ਬਣਾ ਕੇ ਫਟਾਫਟ ਚੱਲੀਏ। ਤੇ ਮੈਂ ਤੁਹਾਨੂੰ ਹੁਣ ਮੋਟਰਸਾਈਕਲ ਚੈੱਕ ਕਰਾਉਣਾ, 25 ਤੱਕ ਪਾਸਿੰਗ ਆ ਮੋਟਰਸਾਈਕਲ ਦੀ, 0 ਨੰਬਰ ਕਿੱਟ ਆ, ਮੋਟਰਸਾਈਕਲ ਪੂਰਾ ਓਕੇ ਆ, ਬੰਗ ਵਰਗਾ ਹੈ ਨਾ। ਤੇ ਮੈਂ ਤੁਹਾਨੂੰ ਚੈੱਕ ਕਰਕੇ ਦਿਖਾਉਣਾ। ਲੈ ਵੀ ਦੋਸਤੋ, ਤੇ ਮੈਂ ਬਾਹਰ ਕੱਢ ਕੇ ਚਲਾ ਕੇ ਵੀ ਦਿਖਾਣਾ ਤੁਹਾਨੂੰ। ਇਹ 0 ਨੰਬਰ ਕਿੱਟ ਆ ਬਾਈ, 25 ਤੱਕ ਪਾਸਿੰਗ ਆ। ਤੇ ਬਾਈ ਆਪਾਂ ਮੋਟਰਸਾਈਕਲ ਦੇਣਾ ਹੈ 85,000 ਚ, ਹਾਂ ਜਾਂ ਨਾ ਚ, ਤੇ ਬਾਕੀ ਮਾੜਾ ਮੋਟਾ ਮੌਕੇ ਤੇ ਕਰ ਦਾਂਗੇ ਬਾਈ। ਤੇ ਬਾਈ ਇਹ ਆ ਗਿਆ ਇੱਧਰ, ਇੱਕ ਆ ਮੁਰਦਾ ਪਿਆ ਇੱਧਰ, ਜਿਹਨੂੰ ਮੁਰਦਾ ਚੈੱਕ ਕਰਾ ਦੇ।
ਪਾਸਿੰਗ ਹੈ ਵੀ 27 ਤੱਕ।
ਤੇ 135 ਆ, 135 ਆ ਬਾਈ ਇਹ ਯਾਨੀ ਕਿ ਤਿਆਰ ਹੋਣ ਨੂੰ ਪਿਆ ਹਜੇ ਇਹ, ਤੇ ਆਪਾਂ ਤਿਆਰ ਕਰਾਂਗੇ ਇਹ।
135। ਤਿੰਨ ਮਾਡਲ ਹੈ।
ਇਹਦੇ ਆ ਜਾਲੇ ਜੁਲੇ ਲੱਗੇ ਹੋਏ ਆ ਹਜੇ, ਦੇਖ ਮੁਰਦਾ ਜਿਵੇਂ ਡੈੱਡ ਬੋਡੀ ਪਈ ਹੁੰਦੀ ਆ ਸਾਲੀ, ਉਵੇਂ ਪਈ ਆ ਇਹ। ਤੇ ਇਹ ਯਾਨੀ ਕਿ ਆਪਾਂ ਤਿਆਰ ਕਰਕੇ ਕਿੰਨਾ ਕੁ ਨਿਖਰਦਾ, ਆਪਾਂ ਉਸ ਹਿਸਾਬ ਨਾਲ ਇਹਦਾ ਰੇਟ ਰੱਖਾਂਗੇ। ਤੇ ਜਿਵੇਂ ਜਿਵੇਂ ਤਿਆਰ ਹੋਣ ਤੇ ਪੈਸੇ ਲੱਗਦੇ ਆ, ਆਪਾਂ ਉਸ ਹਿਸਾਬ ਨਾਲ ਇਹ ਦੱਸਾਂਗੇ। ਕਿ ਨਾ ਖਜ਼ਾਨਾ ਹਜੇ ਹੋਰ ਪਿਆ ਆਪਣੇ ਕੋਲ, 4 350 ਖੜੇ ਨੇ, 4 350 ਖੜੇ ਨੇ ਤੇ 135 ਜ਼ੈਡ ਖੜੇ ਨੇ। ਤੇ ਖਜ਼ਾਨਾ ਮੈਂ ਤੁਹਾਨੂੰ ਦਿਖਾਊਂਗਾ ਬਈ ਅਗਲੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਯਾਮੇ ਵਾਲੇ ਮਿੱਤਰਾਂ ਨਾਲ ਆਪਣੀ ਯਾਰੀ ਬਹੁਤ ਬੰਦਿਆਂ ਨਾਲ ਆ। ਤੇ ਖਜ਼ਾਨਾ ਹੁਣ ਮੈਂ ਤੁਹਾਨੂੰ ਕਿਆ ਦੱਸਾਂ ਯਾਰ, ਮੈਂ ਕਹਿੰਦਾ ਟ੍ਰੇਲਰ ਜਿਹਾ ਥੋੜਾ ਦੇ ਦਿੰਦੇ ਆ ਬਾਅਦ 'ਚ। ਕਿਆ ਰਹਿਣ ਦੀਏ? ਰਹਿਣ ਦਿੰਦੇ ਆ ਮੈਂ ਕਹਿੰਦਾ।
ਨੈਕਸਟ ਵੀਡੀਓ।
ਅਗਲੀ ਵੀਡੀਓ 'ਚ ਦੇਵਾਂਗੇ। ਕਹਿੰਦੇ ਵੀ ਟ੍ਰੇਲਰ ਹਜੇ ਦੇਣਾ ਨਹੀਂ ਹੈਗਾ, ਅਗਲੀ ਵੀਡੀਓ 'ਚ ਦਿਖਾਵਾਂਗੇ। ਤੇ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ, ਤੇ yamaha ਦੇ ਸ਼ੌਂਕੀ ਬੰਦੇ ਆ ਜਿਹੜੇ, ਉਹਨਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ।
ਫਿਲਮੇ ਦਿਖਾਵਾਂਗੇ ਸਿੱਧੀ।
ਤੇ 350 ਖੜੇ ਨੇ ਚਾਰ, ਸ਼ਾਇਦ ਜਦ ਤੱਕ ਅਗਲਾ ਪਾਰਟ ਆਵੇ ਵਿਕ ਨਾ ਜਾਣ ਉਹ। ਤੇ ਜ਼ੈਡ ਖੜੇ ਨੇ, ਉਹ ਵੀ ਸ਼ਾਇਦ ਵੇਚ ਨਾ ਦਈਏ ਆਪਾਂ। ਤੇ ਜੇ ਮੇਰੇ ਵੀਰ ਭਰਾ ਨੇ ਕਿਸੇ ਨੇ 350 ਜਾਂ ਹੋਰ ਕਿਸੇ ਨੇ ਵੇਚਣਾ ਹੋਵੇ, ਆਪਾਂ ਨੂੰ ਦੱਸ ਸਕਦਾ, ਆਪਾਂ ਲੈ ਲਾਂਗੇ, ਖਰੀਦ ਲਾਂਗੇ, ਭਾਵੇਂ ਕਿੰਨਾ ਹੀ ਮਹਿੰਗਾ ਹੋਵੇ, ਪਾਸਿੰਗ ਵਾਲਾ ਹੋਵੇ, ਵਿਦਆਊਟ ਪਾਸਿੰਗ ਹੋਵੇ, ਚਾਹੇ ਮੁਰਦਾ ਲਾਸ਼ ਕਿਉਂ ਨਾ ਹੋਵੇ, ਆਪਾਂ ਖਰੀਦ ਲਾਂਗੇ ਬਾਈ। ਤੇ ਖਜ਼ਾਨਾ ਦੇਖਣ ਲਈ ਜੁੜੇ ਰਹੋ, ਅਗਲੀ ਵੀਡੀਓ ਦਿਖਾਵਾਂਗੇ ਖਜ਼ਾਨਾ ਆਪਾਂ। ਓਰੀਜਨਲ yamaha ਕੱਢ ਲਿਆ ਮੈਂ, ਇਹ 2000 ਮਾਡਲ ਆ ਤੇ 25 ਤੱਕ ਪਾਸਿੰਗ ਹੈ ਬਾਈ, ਹੈ ਨਾ? ਤੇ 25 ਤੱਕ ਪਾਸਿੰਗ ਹੈ ਬਾਈ, 0 ਨੰਬਰ ਕਿੱਟ ਹੈ ਇਹਦੀ। ਤੇ ਮੈਂ ਤੁਹਾਨੂੰ ਚੈੱਕ ਕਰਾ ਦੇਣਾ, ਇੰਜਨ ਚੈੱਕ ਕਰਾ ਦੇਣਾ ਹੈ। ਤੇ ਬਕਸੀ ਕੱਢੀ ਹੋਈ ਹੈ ਇਹਦੀ ਜੱਡੂ। ਇਹ ਜਿੱਦਾਂ ਮੇਰੇ ਹਿਸਾਬ ਨਾਲ ਜਿਵੇਂ ਏਜੰਸੀ ਚੋਂ ਆਉਂਦੇ ਸੀਗੇ, ਉਹ ਪਿਕਅਪ ਆ ਮੋਟਰਸਾਈਕਲ ਦੀ। ਤੇ ਬਾਈ ਵੀ ਦੇਖ ਕੇ ਜਾਂਦਾ ਮੋਟਰਸਾਈਕਲ ਨੂੰ, ਕਹਿੰਦਾ ਵੀ ਕਿਹੜਾ ਮੋਟਰਸਾਈਕਲ ਹੈ, ਪਤਾ ਹੀ ਨਹੀਂ ਲੱਗਿਆ ਉਹਨੂੰ। ਤੇ ਕੰਡੀਸ਼ਨ ਚੈੱਕ ਕਰ ਲਓ ਬਈ, ਟਾਇਰ ਟੂਰ ਟੱਪਾ ਜਮਾਂ ਹੀ ਨਵਾਂ ਮੋਟਰਸਾਈਕਲ ਦਾ, ਚੈਨ ਸੈੱਟ ਨਵਾਂ ਬਈ, ਪ੍ਰੋਪਰ ਯਾਨੀ ਕਿ A to Z okay ਆ ਮੋਟਰਸਾਈਕਲ ਦਾ। ਮਾੜਾ ਮੋਟਾ ਕੰਮ ਹੋਣ ਵਾਲਾ ਹੋਊਗਾ, ਬਾਕੀ ਕੋਈ ਕੰਮ ਨਹੀਂ ਹੋਣ ਵਾਲਾ ਹੈਗਾ ਮੋਟਰਸਾਈਕਲ ਦਾ। ਤੇ ਬਾਅਦ ਥੋੜਾ ਸਟਾਰਟ ਕਰੀ ਯਾਰ, ਤੇ ਆਮ ਬੰਦੇ ਤੋਂ ਸਟਾਰਟ ਵੀ ਨਹੀਂ ਹੁੰਦਾ ਹੈਗਾ ਇਹ। ਆਹੀ ਕਿੱਕ ਇਹਦੀ, ਆਹੀ ਗੇਅਰ ਹੈ ਇਹਦਾ। ਤੇ ਹੁਣ ਸਟਾਰਟ ਕਰਨ ਲੱਗਿਆ, ਚੋਕ ਜੀ ਦੱਬਤੀ ਉਹਨੇ। ਸਟਾਰਟ ਹੋ ਗਿਆ ਬਈ। ਤੇ ਬਈ 1976 ਮਾਡਲ ਆ ਇਹ, PB number ਹੈ, ਜਿਹਨੂੰ ਨੰਬਰ ਚੈੱਕ ਕਰਾ ਦੇ ਇੱਕ ਵਾਰੀ। ਤੇ ਬਈ ਡਿਮਾਂਡ ਹੈਗੀ ਆ ਲੱਖ ਰੁਪਈਆ ਤੇ ਵਿਦਆਊਟ ਪਾਸਿੰਗ ਆ ਬਈ ਇਹ। ਕੰਮ A to Z ਹੋਇਆ ਹੋਇਆ, ਇੰਜਨ ਵਰਕ ਜਿੰਨਾ ਵੀ ਆ ਸਾਰਾ ਹੋਇਆ ਹੋਇਆ ਮੋਟਰਸਾਈਕਲ ਦਾ। ਨਵੀਂ ਪੀੜ੍ਹੀ ਨੂੰ ਨਹੀਂ ਪਤਾ ਹੈ ਇਹਦੇ ਬਾਰੇ ਵੀ ਕੀ ਚੀਜ਼ ਹੈ ਕੀ ਚੀਜ਼ ਨਹੀਂ ਹੈਗੀ ਇਹ। ਤੇ ਬਈ ਲੱਖ ਰੁਪਈਆ ਡਿਮਾਂਡ ਆ ਮੋਟਰਸਾਈਕਲ ਦੀ, 1976 ਮਾਡਲ ਆ, ਵਿਦਆਊਟ ਪਾਸਿੰਗ ਆ ਬਈ ਇਹ। ਤੇ ਖਜ਼ਾਨਾ ਇਹੋ ਜਿਹਾ ਪਿਆ ਨਾ, ਕਿਸੇ ਨੇ ਦਿਖਾਇਆ ਨਹੀਂ ਹੋਣਾ, ਇਹ ਆਪਾਂ ਦਿਖਾਣਾ ਉਹ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਾਂ ਅਗਲੇ ਪਾਰਟ 'ਚ ਦਿਖਾਵਾਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਤੇ ਇਹ ਜਾਣੀ ਕਿ ਵੀਡੀਓ ਆਪਾਂ ਥੋੜੀ ਜਿਹੀ ਕਾਲੀ ਕਾਲੀ 'ਚ ਬਣਾਈ ਆ ਇਹ, ਤੇ ਆਪਾਂ ਵਧੀਆ ਸੈਟਿੰਗ ਜੀ ਕਰਕੇ ਨਾ ਸੈਟਅਪ ਬਣਾ ਕੇ ਐਨ ਵਧੀਆ ਫੇਰ ਬਣਾਵਾਂਗੇ ਆਪਾਂ। ਤੇ ਇਹਨੂੰ ਕਿਵੇਂ ਚੱਲਦਾ ਇਹ?
ਨਜ਼ਾਰਾ ਆਉਂਦਾ, ਪੁਰਾਣਾ ਫੀਲ ਜਿਹਾ ਆਉਂਦਾ ਹਨਾ।
ਸਿਰਾ। ਹਾਂ, ਘੈਂਟ ਲੱਗਦਾ।
ਚਾਦਰਾ ਚੂਦਰਾ ਲਾ ਕੇ ਚਲਾਏ ਤੇ ਤੂੰ ਫੇਰ ਤੈਨੂੰ ਲੋਕ ਵੱਧ ਦੇਖਣਗੇ। ਤੇ ਆ ਬਾਈ ਜੱਦੀ ਰਿਹਾ ਇਹ ਹੈ, ਤੇ ਤੋਂ ਸਟਾਰਟ ਹੋਇਆ ਤਾਂ ਹੈ ਨਹੀਂ,
ਇਹ ਆਮ ਬੰਦੇ ਤੋਂ ਚੱਲਦਾ ਵੀ ਨਹੀਂ ਹੈ, ਆਮ ਬੰਦੇ ਤੋਂ ਚੱਲਦਾ ਵੀ ਨਹੀਂ ਹੈ। ਉਹੀ ਮੈਂ ਕਹਿਣਾ ਹੈ।
ਆਮ ਬੰਦੇ ਤੋਂ ਨਹੀਂ ਚੱਲਦਾ ਹੈ।
ਹਾਂ।
ਤੇ ਮੇਰਾ ਵੀਰ ਕੋਈ ਦਿਮਾਗ ਨਾ ਖਰਾਬ ਕਰੇ, ਜਿਵੇਂ ਟਾਈਮ ਪਾਸ ਵਾਲੇ ਮੇਰੇ ਵੀਰ ਆਪਾਂ ਨੂੰ ਫੋਨ ਨਾ ਕਰਨ ਜ਼ਿਆਦਾਤਰ। ਤੇ ਲੋਕੇਸ਼ਨ ਹੈਗੀ ਸਮਰਾਲਾ ਰੋਡ ਖੰਨਾ। ਤੇ ਤੁਸੀਂ ਫੋਨ ਕਰ ਲਿਓ ਬਾਈ ਇੱਕ ਵਾਰੀ, ਆਪਾਂ ਦੱਸ ਦਾਂਗੇ ਤੁਹਾਨੂੰ ਸਾਰੀ ਚੀਜ਼ਾਂ। ਤੇ ਆਪਣੇ ਕੋਲ ਕਈ ਚੀਜ਼ਾਂ ਖੜੀਆਂ, ਆਪਾਂ ਚੈੱਕ ਕਰਾਤੀਆਂ, ਹਜੇ ਹੋਰ ਖਜ਼ਾਨਾ ਖੜਾ ਉਹ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ, ਤੇ ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।